ਮੰਡੀਆਂ ਦੇ ਛੱਡਾਂ ਮਨਜ਼ੂਰ ਕਰਾਉਣੇ ਛੱਡਾਂ ਲਈ ਪੇਮੈਂਟ ਪਾਈ ਹੈ ਉਹਦੇ ਤਹਿਤ ਅੱਜ ਮਹਿਲਾ ਛਾੜ ਛਾਜਲੀ ਦਰਕਾ ਨਮੀਆਂ ਜਿਹੜੀਆਂ ਪਾਸ ਹੋ ਗਈਆਂ ਬਾਡਲ ਟਾਉਨ ਤੋਂ ਚੱਠਾ ਵਾਲੀ ਸੜਕ ਤੇ ਸੰਗਚੜਾ ਰੋਡ ਤੱਕ ਹਲਕ ਨੇ 21 ਮੰਡੀਆਂ ਦੇ ਛੱਡਾਂਾਂ ਲਈ ਪੇਮੈਂਟ ਪਾਈ ਹੈ ਪੰਜ ਥਾਵਾਂ ਇਹਨਾਂ ਦਾ ਉਦਘਾਟਨ ਕੰਮ ਸ਼ੁਰੂ ਕਰ ਰਹੇ ਹਾਂ ਛੱਡਾਂ ਦਾ ਜਿਹਦੇ ਵਿੱਚੋਂ ਪਿੰਡ ਛਾਜਲੀ ਦੇ ਦੋ ਛੱਡ ਨੇ ਤੋਂ ਉੱਥੇ ਤੇ ਛਾਜਲੀ ਤੋਂ ਰਾਮਗੜ੍ਹ ਜਵਨ ਤੇ ਤਿਆਰ ਹੋ ਗਈ ਉਹਦੇ ਅਗਲੇ ਹਫ਼ਤੇ ਪ੍ਰੀਮੀਅਮ ਸਪੈਨ ਹੈ ਇੱਕ ਦੋ ਛੜਕਾਂ ਹੋਰ ਤਿਆਰ ਹੋਈਆਂ ਸਾਡੇ ਪਿੰਡ ਦੀ ਮੰਡੀ ਨੂੰ ਦੋ ਸ਼ੈਡ ਦਿੱਤੇ ਨੇ ਕਿਸਾਨ ਮਜ਼ਦੂਰ ਮੰਡੀ ਚ ਸ਼ਾਂਦਾ ਪ੍ਰਬੰਧਨ ਇਤ ਬਹੁਤ ਤੰਗ ਹੁੰਦੇ ਤੇ ਚਾਰ ਪ੍ਰਾਇਮਰੀ ਸਕੂਲਾਂ ਲਈ ਵਾਟਰ ਕੁਲਰ ਇੱਕ ਸੀਨੀਅਰ ਸਕੈਂਡਰੀ ਸਕੂਲ ਲਈ ਵਾਟਰ ਕੁਲਰ ਦਿੱਤਾ ਗਿਆ ਕੋਈ ਸਾਹਿਬ ਅੱਜ ਪਿੰਡ ਸ਼ਾਇਲੀ ਪਹੁੰਚੇ ਹੋ ਜੀ ਕੀ ਲੈ ਕੇ ਆਏ ਹੋ ਸ਼ਾਇਲੀ ਵਾਸੀ ਅੱਜ ਮਾਨ ਜੋ ਖਜ਼ਾਨਾ ਮਾਤੇ ਹਰਪਾਲ ਸਿੰਘ ਚੀਮਾ ਜੀ ਦੁਬਾਰਾ ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਵੱਖ-ਵੱਖ ਮੰਡੀਆਂ ਦੇ ਆਪਣੇ ਹਲਕੇ ਦੇ 21 ਮੰਡੀਆਂ ਦੇ ਛੱਡਾਂ ਮਨਜ਼ੂਰ ਕਰਾਉਣੇ ਛੱਡਾਂ ਲਈ ਪੇਮੈਂਟ ਪਾਈ ਹੈ। ਉਹਦੇ ਤਹਿਤ ਅੱਜ ਮਹਿਲਾ, ਛਾੜ, ਛਾਜਲੀ, ਦਿੜਪਾ, ਖਨਾਲਕਲਾਂ ਦੇ ਪੰਜ ਥਾਵਾਂ ਇਹਨਾਂ ਦਾ ਉਦਘਾਟਨ ਕੰਮ ਸ਼ੁਰੂ ਕਰ ਰਹੇ ਹਾਂ ਛੱਡਾਂ ਦਾ ਜਿਦੇ ਵਿੱਚੋਂ ਪਿੰਡ ਛਾਜਲੀ ਦੇ ਦੋ ਛੱਡ ਨੇ ਜਿਹੜੀ ਆਰਤੀ ਭਰਾਵਾਂ ਤੇ ਜ਼ਿਮੀਂਦਾਰ ਭਰਾਵਾਂ ਵੱਲੋਂ ਮੰਗ ਰੱਖੀ ਗਈ ਸੀ ਮੰਤਰੀ ਸਾਹਿਬ ਕੋਲੇ। ਮੰਤਰੀ ਸਾਹਿਬ ਉਹਨਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਇਹ ਛੱਡਾਂ ਦਾ ਕੰਮ ਸ਼ੁਰੂ ਕਰਾਇਆ ਇੱਕ 50 बाई 100 ਦਾ ਛੱਡ ਹੈ। ਇੱਕ 35x35 ਬਾਈ ਦਾ ਛੱਡਾ ਹੈਗਾ ਆਪਣੇ ਜੀਮੀਆਂ ਦਾ ਬੈਠਣ ਲਈ ਉਹਨਾਂ ਦਾ ਅੱਜ ਨੀ ਪੱਥਰ ਰੱਖਿਆ ਗਿਆ ਹੈਗਾ ਡਿਪਾਰਟਮੈਂਟ ਵੱਲ ਆਏ ਨੇ ਸਾਰੇ ਮਹਿਕਮੇ ਵਾਲੇ ਚੇਅਰਮੈਨ ਸਾਹਿਬ ਪੂਰੀ ਪੰਚਾਇਤ ਹਲਕੇ ਦੀ ਆਈ ਹੈ ਤੇ ਉਹ ਨਾਲ ਖੜੇ ਨੇ ਸਾਰਿਆਂ ਦਾ ਧੰਨ ਧੰਨਵਾਦ ਕਰਦੇ ਆ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜੀਮੀਆਂ ਦੀ ਮੰਗ ਤੇ ਆਰਥੀ ਦੀ ਮੰਗ ਨੂੰ ਪਹਿਲੇ ਦੇ ਆਧਾਰ ਤੇ ਪੂਰਾ ਕੀਤਾ ਇਹ ਕੰਮ ਹੁਣੇ ਚੱਲ ਪੂਗਾ ਜੀ ਸਰ ਇਹ ਕੰਮ ਸ਼ੁਰੂ ਕਰਤਾ ਜੀ ਕੱਲ ਤੋਂ ਹੀ ਚੱਲ ਪੂਗਾ ਕੰਮ ਇਹ ਇੱਕ ਹੋਰ ਕੀ ਦੇਖੇ ਗਏ ਸੀ ਇੱਕ ਸੁਣ ਚਾਹਿਆ ਸੀ ਕਿ ਵਾਟਰ ਕੋਲ ਤੇ ਉਹ ਤੋਂ ਬਾਅਦ ਜਿਹੜਾ ਸਾਡੇ ਸਰਪੰਚ ਸਾਹਿਬ ਵੱਲੋਂ ਪੰਚਾਇਤ ਵੱਲੋਂ ਪੂਰੀ ਚੇਅਰਮੈਨ ਸਾਹਿਬ ਨਾਲ ਖੜੇ ਨੇ ਅੱਜ ਆਪਣੇ ਪਿੰਡ ਛਾਲੀ ਦੇ ਚਾਰ ਪ੍ਰਾਇਮਰੀ ਸਕੂਲਾਂ ਲਈ ਵਾਟਰ ਕੂਲਰ ਇੱਕ ਸੀਨੀਅਰ ਸੈਕੰਡਰੀ ਸਕੂਲ ਲਈ ਵਾਟਰ ਕੂਲਰ ਦਿੱਤਾ ਗਿਆ ਉਹਦੇ ਲਈ ਵੀ ਅਸੀਂ ਆਪਣੇ ਸਰਪੰਚ ਸਾਹਿਬ ਦਾ ਪੂਰੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਵਾਦ ਦਿੰਦੇ ਹਾਂ ਜਿਹੜੇ ਇਹ ਸਮਾਜ ਸੇਵਾ ਦੇ ਇਹ ਜਿਹੇ ਕੰਮ ਕਰ ਰਹੇ ਨੇ ਸਕੂਲਾਂ ਵਾਟਰ ਕੂਲਰ ਦੇ ਕੇ ਇਹਨਾਂ ਨੇ ਬੱਚਿਆਂ ਦੇ ਪੀਣ ਲਈ ਚੰਗੇ ਪਾਣੀ ਦੀ ਸੁਵਿਧਾ ਦਿੱਤੀ ਹੈਗੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੰਬੜੇ ਪਿੰਡ ਜੀ ਵਾਟਰ ਬਾਕਸ ਦਾ ਕੰਮ ਕਦੋਂ ਇੱਕ ਸੜਕਾਂ ਦੀ ਗੱਲ ਕਰੀਏ ਜੀ ਸੜਕਾਂ ਕਿਹੜੀ-ਕਿਹੜੀਆਂ ਆਪਣੇ ਨੂੰ ਪਿੰਡ ਤੋਂ ਮਿਲਿਆਣੀ ਹੈ ਜਾਇਦ ਵਾਲੇ ਸ਼ਾਇਲੀ ਦੇ ਸੜਕਾਂ ਦੋ ਤਾਂ ਪਹਿਲਾਂ ਪੈ ਗਿਆ ਜੀ ਮੰਡੀ ਮੋੜ ਬਣਾ ਰਿਹਾ ਹੈ ਜਿਹੜਾ ਪਿੰਡ ਸ਼ਾਇਲੀ ਤੋਂ ਕੋਠੇ ਤੇ ਸ਼ਾਇਲੀ ਤੋਂ ਰਾਮਗੜ੍ਹ ਜਾਂਦੇ ਤਿਆਰ ਹੋ ਗਈ ਉਹਦੇ ਅਗਲੇ ਹਫ਼ਤੇ ਪ੍ਰੀਮਿਕਸ ਪੈਣਾ ਇੱਕ ਦੋ ਸੜਕਾਂ ਹੋਰ ਤਿਆਰ ਹੋਈਆਂ ਨੇ ਮਾਡਲ ਟਾਊਨ ਤੋਂ ਮਾਡਲ ਟਾਊਨ ਦੀ ਹੈ ਸੰਗਤੀ ਵਾਲਾ ਸੰਗਤੀ ਵਾਲਾ ਰੋਡ ਤੇ ਇੱਕ ਦੂਜੀ ਆਪਣੀ ਗੁਰੂ ਸਰ ਦੇ ਉਹਨਾਂ ਦਾ ਕੰਮ ਜਲਦੀ ਚੱਲ ਪੂ ਉਹ ਸੜਕਾਂ ਮਨਜ਼ੂਰ ਹੋ ਗਈਆਂ ਹੋਰ ਵੀ ਪਿੰਡ ਦੇ ਵਿੱਚ ਜਿਹੜੇ ਕੋਈ ਜ਼ਮੀਨ ਦੀ ਪਾਈਪ ਲਾਈਨ ਹੈਗਾ ਜ਼ਮੀਨ ਦੀ ਪਾਈਪ ਲਾਈਨਾਂ ਨੇ ਸੜਕਾਂ ਨੇ ਸਕੂਲ ਦਾ ਸਾਰੇ ਵਿਕਾਸ ਦੇ ਕੰਮ ਬਹੁਤ ਜੋਰਾਂ ਸ਼ੋਰਾਂ ਦੇ ਚੱਲ ਰਹੇ ਨੇ ਛਾਜਲੀ ਸਾਡਾ ਸਭ ਤੋਂ ਵੱਡਾ ਪਿੰਡ ਹੈ ਛਾਲੀ ਦੇ ਵਿੱਚ ਮੈਂ ਜੇ ਕਿਤੇ ਗਲਤ ਨਾ ਹੋਵਾਂ ਮੈਨੂੰ ਲੱਗਦਾ ਵੀ ਹੁਣ ਤੱਕ 20 ਕਰੋੜ ਤੋਂ ਉੱਪਰ ਉੱਪਰ ਰੁਪਿਆ ਮੰਤਰੀ ਸਾਹਿਬ ਨੇ ਜਿਹੜਾ ਪਾਤਾ ਵੱਖ-ਵੱਖ ਵਿਕਾਸ ਕਰ ਜਾਂਦੇ ਛਾਜਲੀ ਨੂੰ ਸਟੇਡੀਅਮ ਮਿਲਿਆ ਸੀ ਜੀ 65 ਲੱਖ ਦਾ ਉਹਦਾ ਸ਼ੁਰੂਆਤ ਕਰ ਦੋਹਰਾ ਹੀ ਕੰਮ ਆਪਣੇ ਹਲਕੇ ਦੇ ਵਿੱਚ ਤਿੰਨ ਵੱਡੇ ਸਟੇਡੀਅਮ ਬਣਾ ਰਹੇ ਨੇ ਮੰਤਰੀ ਸਾਹਿਬ ਜੀ ਉਗਰਾਹਾ ਛਾਜਲੀ ਤੇ ਸ਼ਾਦੀਹਰੀ ਉਹਦਾ ਬਹੁਤ ਜਲਦੀ ਕੰਮ ਤਿਆਰ ਹੋ ਜੀ ਉਹਦੀ ਪੇਮੈਂਟ ਆ ਗਈ ਜੀ 65 ਲੱਖ ਰੁਪਿਆ ਆਪਣੇ ਵੱਲ ਤੇ 47 ਲੱਖ ਰੁਪਿਆ ਹੀ ਕਰੋੜ ਤੋਂ ਉੱਪਰ ਦੀ ਪੇਮੈਂਟ ਹੈ ਜਿਹੜਾ ਬਹੁਤ ਸ਼ਾਨਦਾਰ ਸਟੇਡੀਅਮ ਬਣ ਕੇ ਤਿਆਰ ਹੋਣਾ ਹੈ ਸਾਡਾ ਇਹ ਬਹੁਤ ਵੱਡਾ ਪਿੰਡਾ ਸ਼ਾਇਲੀ ਇਹਦੇ ਲਈ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਸਟੇਡੀਅਮ ਦਾ ਕੰਮ ਅਸੀਂ ਇਹਦੇ ਵਿੱਚ ਮੰਤਰੀ ਸਾਹਿਬ ਸ਼ੁਰੂ ਕਰਾ ਰਹੇ ਨੇ ਤੇ ਜਦੋਂ ਕੰਮ ਉਹਦਾ ਹੋ ਗਿਆ ਤਾਂ ਮੰਤਰੀ ਸਾਹਿਬ ਦਾ ਆਕੇ ਆਪ ਉਹ ਘਾਟਣਾ ਕਰ ਲਗੇ ਬਹੁਤ ਜਲਦੀ ਸਰਪੰਚ ਸਾਹਿਬ ਅੱਜ ਸੋਹੀ ਸਾਹਿਬ ਆਏ ਨਹੀਂ ਸ਼ਾਇਲੀ ਕੀ ਕੀ ਪਿੰਡ ਨੂੰ ਮਿਲਿਆਗਾ ਆਪਣੇ ਨੂੰ ਉਹ ਵੀ ਦੱਸ ਦੋ ਮਹਾਰਾਜਾ ਚਲੋ ਕੁਛ ਇਹਨਾਂ ਨੇ ਦੱਸ ਵੀ ਦਿੱਤਾ ਤੁਸੀਂ ਵੀ ਆਪਣੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰ ਦਿਓ ਮਹਾਰਾਜਾ ਅਸੀਂ ਸਾਡੇ ਬਹੁਤ ਹੀ ਹਰਮਨ ਪਿਆਰੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜਲਦੀਆਂ ਗਹਿਰਾਈਆਂ ਤੋਂ ਸਾਰੇ ਨਗਰ ਵੱਲੋਂ ਸਾਰੀ ಗ್ರಾಮ ਪੰਚਾਇਤ ਵੱਲੋਂ ਸਾਰੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡੇ ਪਿੰਡ ਨੂੰ ਸਾਡਾ ਛੋਟੇ ਜਿਹੇ ਸੱਦੇ ਤੇ ਚੇਹੇ ਹਰਵਿੰਦਰ ਜੀ ਹੁਰੀ ਚੇਅਰਮੈਨ ਸਾਹਿਬ ਖੜੇ ਨੇ ਬਾਬਾ ਜੀ ਖੜੇ ਨੇ ਸੋਨੀ ਹੁਰੀ ਖੜੇ ਨੇ ਮਾੜਾ ਜਿਹਾ ਕਈ ਅਸੀਂ ਸਾਡਾ ਕੰਮ ਪਹਿਲ ਦੇ ਆਧਾਰ ਤੇ ਕਰਦੇ ਨੇ ਸਾਨੂੰ ਖੁਸ਼ੀ ਮਿਲਦੀ ਹੈ ਵੀ ਸਾਨੂੰ ਇਹੋ ਜਿਹੇ ਵਧੀਆ ਨੇਤਾ ਮਿਲੇ ਨੇ ਅੱਗੇ ਵੀ ਦਾ ਅਸੀਂ ਆਪਦੇ ਲੋਕਾਂ ਨੂੰ ਬੇਨਤੀ ਵੀ ਕਰਦੇ ਆ ਅੱਗੇ ਵੀ ਇਹੋ ਜਿਹੇ ਨੇਤਾ ਦੀ ਆਪਾਂ ਨੂੰ ਲੋੜ ਹੈ ਹਲਕੇ 'ਚ ਸਾਨੂੰ 65 ਲੱਖ ਰੁਪਏ ਸਟੇਡੀਅਮ ਨੂੰ ਦੋ ਮੰਡੀ ਦੇ ਸੈੱਡ ਮੰਤਰੀ ਸਾਹਿਬ ਨੇ ਜੋ ਬਹੁਤ ਵੱਡੀ ਮੁਸ਼ਕਲਤੀ ਬਾਰਸ਼ ਦੇ ਟਾਈਮ 'ਚ ਕਿਸਾਨਾਂ ਨੂੰ ਬੈਠਣਾ ਤੇ ਅਨਾਜ ਵੀ ਭੇਜ ਜਾਂਦਾ ਸੀ ਉਹ ਦੋ ਸੈੱਡ ਅੱਜ ਉਦਘਾਟਨ ਕਰਿਆ ਸੋਈ ਸਾਹਿਬ ਨੇ ਉਹ ਕੱਲ ਨੂੰ ਇਹਨਾਂ ਕੰਮ ਸ਼ੁਰੂ ਹੋ ਜੂਗਾ ਬਾਕੀ ਹੋਰ ਜੋ ਗਰੰਟਾ ਸੀ ਸੜਕਾਂ ਦਾ ਜਿਵੇਂ ਦੋ ਸੜਕਾਂ ਆਪਣੇ ਬਣ ਕੇ ਤਿਆਰ ਹੋ ਰਹੀਆਂ ਨੇ ਇੱਕ ਦੋ ਸੜਕਾਂ ਨਵੀਆਂ ਜਿਹੜੀਆਂ ਪਾਸ ਹੋ ਗਈਆਂ ਮਾਡਲ ਟਾਊਨ ਤੋਂ ਚੱਠਾ ਵਾਲੀ ਸੜਕ ਤੇ ਸੰਗਚਾਲਾ ਰੋਡ ਤੱਕ ਇੱਕ ਗੁਰੂਸਰ ਵਾਲੇ ਨਾਲੇ ਤੋਂ ਲੈ ਕੇ ਦਿਨ ਹੱਕਿਆਂ ਤੱਕ ਜਿਹੜਾ ਟੋਟਾ ਰਹਿੰਦਾ ਸੀ ੜਕ ਕਿਲੋਮੀਟਰ ਦਾ ਉਸ ਤੋਂ ਬਾਅਦ ਦੋ ਆਪਣੇ ਕੱਚੇ ਰਸਤੇ ਹੋਰ ਰਹਿੰਦੇ ਨੇ ਉਹ ਵੀ ਮੰਤਰੀ ਸਾਹਿਬ ਨੂੰ ਬੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸੂਹੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰਵਿੰਦਰ ਜੀ ਕੀ ਕਹੋਗੇ ਅੱਜ ਸੂਹੀ ਸਾਹਿਬ ਸਾਡੇ ਲਈ ਪਹੁੰਚੇ ਨੇ। ਸੋ ਮੰਡੀ ਦੇ ਛੱਡ ਦੀ ਗੱਲ ਕਰੀਏ ਜਾਂ ਹੋਰ ਬਹੁਤੇ ਕੰਮ ਨੇ ਉਹਨਾਂ ਬਾਰੇ ਵੀ ਦੱਸਿਆ ਉਹਨੇ ਤੁਸੀਂ ਦੀ ਅੰਤ ਕਰ ਕੀ ਕਹੋਗੇ। ਸਾਡਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਤਬਿੰਦਰ ਸਿੰਘ ਸੂਹੀ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹਿਲੇ ਆਧਾਰ ਤੇ ਜਿਹੜਾ ਵੀ ਅਸੀਂ ਕੰਮ ਲੈ ਕੇ ਜਾਈਏ ਪਹਿਲੇ ਆਧਾਰ ਤੇ ਹੁੰਦਾ ਜਿਵੇਂ ਮੰਡੀਆਂ ਦੇ ਛੱਡਾਂ ਨਾਲ ਕੁਝ ਅਲੱਗ ਤੇ ਇਹਨਾਂ ਨੂੰ ਅਸੀਂ ਧਿਆਨ ਚ ਲਿਆਂਦਾ ਇਹ ਕਹਿੰਦੇ ਵੀ ਪਹਿਲੇ ਆਧਾਰ ਤੇ ਆਪਾਂ ਬਣਾਵਾਂਗੇ ਜਿਵੇਂ ਫਸਲ ਭੇਜੀ ਜਾਂਦੀ ਹੈ ਜਾਂ ਜਿਮੀਂਦਾਰਾਂ ਨੂੰ ਬੈਠਣ ਉੱਠਣ ਦਾ ਔਖਾ ਧੁੱਪਾ ਹੋ ਜਾਂਦੀ ਹੈ ਉਹਦੇ ਵਾਸਤੇ ਬਣਾਏ ਨੇ ਇਹ ਪੰਜਾਬ ਹੈ 150 ਦਾਗਾ 50 100 ਦਾ ਇੱਕ ਉਧਰ 35 ਵਾ 35 ਦਾ ਤੇ 21 ਸੈੱਡ ਪਾਸ ਕਰੇ ਨੇ ਮੰਤਰੀ ਸਾਹਿਬ ਨੇ ਦਿਰਬੇ ਹਲਕੇ ਵਾਸਤੇ ਇਹਨਾਂ ਵਾਸਤੇ ਦਿਲਦਿਆਂ ਗਰਾਂਹਾਂੀਆਂ ਤੋਂ ਚਿਮਾ ਸਾਹਿਬ ਜੀ ਦਾ ਦਵਿੰਦਰ ਸੋਹੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਬਾ ਜੀ ਕੀ ਕਹੋਗੇ ਜਿਵੇਂ ਕਿ ਸੋਹੀ ਸਾਹਿਬ ਅੱਜ ਸਾਡੇ ਲਈ ਪਹੁੰਚੇ ਨੇ। ਸੋ ਪਿੰਡ ਨੂੰ ਕਾਫੀ ਕੁਝ ਮਿਲੇਗਾ ਕੀ ਕਹੋਗੇ? ਬਹੁਤ ਬਹੁਤ ਧੰਨਵਾਦ ਮਾਨਯੋਗ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਸਰਦਾਰ ਤਪਿੰਦਰ ਸਿੰਘ ਸੋਹੀ ਜੀ ਦਾ ਜਿਨ੍ਹਾਂ ਨੇ ਸਾਡੇ ਪਿੰਡ ਦੀ ਮੰਡੀ ਨੂੰ ਦੋ ਛੱਟ ਦਿੱਤੇ ਨੇ ਕਿਸਾਨ ਮਜ਼ਦੂਰ ਮੰਡੀ ਚ ਸ਼ਾਂਦਾ ਪ੍ਰਬੰਧ ਨਹੀਂ ਤੇ ਬਹੁਤ ਤੰਗ ਹੁੰਦੇ ਤੇ ਫਸਲ ਭਿਜਦੀ ਸੀ ਦੋ ਛੱਟ ਐ ਇਸ ਵਾਰੀ ਮਿਲ ਕੇ ਅੱਗੇ ਹੋਰ ਬਥੇਰੇ ਹੁਣ ਤੱਕ ਖਜ਼ਾਨੇ ਦੀਆਂ ਚਾਬੀਆਂ ਆਪਣੇ ਪਿੰਡ ਕੋਲ ਨੇ ਮੰਤਰੀ ਸਾਹਿਬ ਆਪ ਕਹਿੰਦੇ ਨੇ ਬਹੁਤ ਜੰਗੀ ਪੱਧਰ ਤੇ ਕੰਮ ਚਲਾ ਰਹੇ ਨੇ ਜਿੰਨੇ ਪੈਸੇ ਮੰਗਦੀ ਹੈ ਪੰਚਾਇਤ ਜਾ ਕੋਈ ਵੀ ਆਪਣਾ ਪਾਰਟੀ ਦਾ ਵਰਕਰ ਜਾ ਕੇ 19 ਪੈਸੇ ਚੀਮਾ ਸਾਹਿਬ ਮਨਜੂਰ ਕਰਦਾ ਉਹਨੇ ਇਤੋਂ ਵਧੀਆ ਲੀਡਰ ਮੈਨ ਲਾ ਸਾਨੂੰ ਮੁਸ਼ਕਲ ਆ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਛਾਜਵੀ ਛਾਜਵੀ ਹਾਂ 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 ਇੰਤ ਖਬੇ ਆ ਤਾ ਬਿਆਤ ਜਿੱਥੇ ਕੰਮ ਚੱਲਦਾ ਨਾਲ ਉਥੋਂ ਕਹਿੰਦੇ ਕਿ ਪਵਾ ਲਓ ਥੋੜਾ ਮੋਟਾ ਪੈਨਲਾ ਉਥੇ ਉਹ ਪ੍ਰੀਮਿਕਸ ਜਾ ਹਾਂ ਕਰਵਾਓ ਹੋ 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 ਧੋਰ ਜਾਨ ਲੈ ਲਗਣਾ ਮੈਂ ਥੋੜੀ ਅੰਦਰੋਂ ਦੇਖਾ ਉਹ ਥੋੜੀ ਜਿਹਾ ਚਲਾਵਾਂਗਾ ਤੇ ਆਪਾਂ ਵੀ ਹੁਣ ਆਪਾਂ ਤਾਂ ਕਹਿੰਦੇ ਆ ਵੀ ਸਾਡਾ ਕਹੇ ਦੁਆ ਨਾਲ ਐ ਨਹੀਂ ਬਣਦਾ ਸਰਕਾਰ ਨੇ ਬਣਵਾਉਣਾ ਸਰਕਾਰ ਦੇ ਟੈਂਡਰ ਮੁਤਾਬਕ ਉਹਨੂੰ ਉਹ پیسے ਜਾਰੀ ਹੋਣੇ ਮੈਨੂੰ ਕਹਲਾ ਬਣਾਉਣੇ ਹੂੰ ਉਹ پیسے ਜਾਰੀ ਕਰੀ